ਬੋਲ ਕੁਛ ਹੁਣ।
ਮਾਵਾਂ ਨੂੰ ਕਹਿੰਦੇ ਪੁੱਤ ਨਹੀਂ ਉਹ ਹੁੰਦੇ, ਪੁੱਤ ਪਿਆਰੇ ਹੁੰਦੇ ਨੇ।
ਹਾਂ। ਅੱਛਾ।
ਹਾਂ, ਪੁੱਤ ਬੇਨੁਗਰੇ ਹੋ ਜਾਂਦੇ ਨੇ।
ਅੱਛਾ।
ਮਾਵਾਂ ਨਾਲ, ਭੈਣ ਭਾਈ ਨਾਲ।
ਹੋਰ? ਅੱਛਾ।
ਮੈਨੇ ਕਹਣਾ ਗੱਲ ਸਹੀ ਮੰਨੇ ਝੂਠੀ ਹੈ ਕਿ ਸੱਚ ਆ?
ਪਤਾ ਨਹੀਂ। ਮੈਨੂੰ ਝੂਠੀ ਲੱਗਦੀ ਹੈ।
ਹੂੰ, ਸੱਚ ਆ।
ਕਿੱਥੋਂ ਸੁਣੀ ਦੀ?
ਮੈਂ ਸੁਣੀ ਸੀ।
ਕਿੱਥੋਂ ਕਿੱਥੋਂ ਸੁਣੀ? ਲੈ, ਦੰਦ ਕੱਢਣ ਲੱਗ ਗਈ।
ਲੋਕ ਵੀ ਲੋਕ ਵੀ ਕਹਿੰਦੇ ਨੇ।
ਲੋਕ ਕੌਣ ਕਹਿੰਦੀ?
ਸਾਰੇ ਕਹਿੰਦੇ ਨੇ।
ਮੈਂ ਤਾਂ ਸੁਣਿਆ ਨਹੀਂ, ਕਿਹੜੇ ਲੋਕ ਸੀ? ਮੇਰੇ ਲਵੇ ਲਿਆ ਉਹਨਾਂ ਨੂੰ।
ਸਾਰੇ ਕਹਿੰਦੇ ਨੇ ਵੀ ਪੁੱਤ ਬੇਨੁਗਰੇ ਹੋਏ ਨੇ, ਮਾਵਾਂ ਤੋਂ ਨਹੀਂ ਹੋ ਜਾਂਦਾ।
ਅੱਛਾ।
ਕਿਉਂ ਮਾਵਾਂ ਜਨਮ ਦਿੰਦੀ ਨੇ, ਮਾਵਾਂ ਪਾਲਦੀ ਨੇ, ਪਲੋਸਦੀ ਨੇ, ਐਡਾ ਵੱਡਾ ਕਰ ਦਿੰਦੀਆਂ ਨੇ।
ਸਾਰੇ ਪੁੱਤ ਵੀ ਨਹੀਂ ਹੁੰਦੇ ਇੱਕੋ ਜਿਹੇ, ਜੇ ਤੂੰ ਕਹੇ।
ਹਮ, ਸਾਰੇ ਕਿਵੇਂ ਹੁੰਦੇ?
ਸਾਰੇ ਪੁੱਤ ਵੀ ਇੱਕੋ ਜਿਹੇ ਨਹੀਂ ਹੁੰਦੇ ਹੈਗੇ।
ਹਾਂ, ਹੋਰ।
ਸਾਰੇ ਪੁੱਤ ਇੱਕੋ ਜਿਹੇ ਨਹੀਂ ਹੁੰਦੇ, ਕਈ ਚੰਗੇ ਵੀ ਹੁੰਦੇ ਨੇ, ਸਰਬਣ ਪੁੱਤ ਵਰਗੇ।
ਅੱਛਾ।
ਸਰਬਣ ਸਮਝੇ? ਸਰਬਣ ਪੁੱਤ ਜਾਣਦੀ ਹੈ?
ਸਰਬਣ। ਸਰਬਣ ਦਾ ਮੇਰਾ ਨਾਨਾ ਸੀਗਾ।
ਹਾਂ, ਸਰਬਣ ਪੁੱਤ ਜਾਣੀ, ਤੇਰਾ ਨਾਨਾ ਤਾਂ ਹੈਗਾ ਸੀ।
ਹਮ,
ਜਿਹੜਾ ਸਰਬਣ ਪੁੱਤ ਸੀ, ਉਹ ਜਾਣਦੀ ਨੀ?
ਨਾ ਨਾ।
ਸਰਬਣ ਪੁੱਤ ਉਹ ਸੀਗਾ ਜਿਹਨੇ ਆਪਦੇ ਮਾਂ ਬਾਪ ਨੂੰ ਦੋ ਤੱਕੜੀ ਦੀ ਤੱਕੜੀ ਦੇ ਵਿੱਚ ਬਿਠਾ ਕੇ, ਟੋਕਰੀਆਂ ਦੇ ਵਿੱਚ ਬਿਠਾ ਕੇ ਸਾਰੇ
ਹਮ,
ਤੱਕੜੀਆਂ ਪਹਿਲਾਂ ਤੂੰ ਐਂ ਗੈਸ ਕਰ ਲੈ ਵੀ ਉਹ ਤੱਕੜੀ ਕਿਹਦਾ।
ਸਾਰਾ ਦੇਸ਼ ਦੇਸ਼ ਘੁਮਾਇਆ ਸੀਗਾ।
ਹਮ,
ਠੀਕ ਹੈ, ਸਮਝ ਤੂੰ ਗੱਲ।
ਹਾਂ, ਸਮਝ ਗਈ।
ਕੀ ਸਮਝ ਗਈ? ਵੀ ਉਹੋ ਜਿਹੇ ਪੁੱਤ ਜਿਹੇ ਤੂੰ ਕਹਿਣੀ ਆ, ਉਹ ਸਾਰੇ ਉਹੋ ਜਿਹੇ ਨਹੀਂ ਹੁੰਦੇ।
ਅੱਛਾ।
ਸਮਝੀ ਗੱਲ?
ਕੋਈ ਕੋਈ ਹੁੰਦਾ ਸੱਚ ਇੱਕ, ਕੋਈ ਸਾਰੇ ਤਾਂ ਨਹੀਂ ਹੁੰਦੇ।
ਹਾਂ। ਸਾਰੇ ਨਹੀਂ ਹੁੰਦੇ ਗੇ।
ਤੇ ਚਾਰ ਉਂਗਲਾਂ ਇੱਕ ਸਾਰਾ ਹੁੰਦੇ ਨੇ।
ਹੂੰ। ਜਿਵੇਂ ਹੁਣ ਮੈਂ ਆ, ਮੈਂ ਕਿੰਨਾ ਪਿਆਰ ਕਰਦਾ ਤੇਰਾ, ਕਿੰਨਾ ਮੋਹ ਲੈਨਾ।
ਹੁਣੀ ਕੀ ਪਤਾ ਤੂੰ ਹੁਣ ਨਹੀਂ ਕਰਦਾ, ਮੈਂ ਫਿਰ ਬਹੂ ਆ ਗਈ ਜਿਵੇਂ ਸਾਡੇ।
ਲੈ, ਬਹੂ ਬਹੂ ਨਾਲ ਕੀ ਤਾਲੁਕਾਤ ਆ?
ਸੱਚੀ।
ਬਹੂ ਨਾਲ ਕੀ ਤਾਲੁਕਾਤ? ਤਾਲੁਕਾਤ ਆ ਕੋਈ ਤਾਲੁਕਾਤ ਨਹੀਂ।
ਓਨੀ ਰੱਖੇਗਾ? ਓਨੀ ਰੱਖੇਗਾ ਮੋਹ ਪਿਆਰ?
ਹੂੰ, ਉਹ ਨਹੀਂ ਰੱਖੂੰਗਾ।
ਚੰਗਾ, ਠੀਕ ਹੈ।
ਊਈਂ ਬਸ ਤੂੰ ਚੱਲ ਚੰਗਾ ਯਾਰ, ਜਾ ਯਾਰ ਮਾਂ।
ਚੰਗਾ ਇੱਕ ਚੰਗਾ ਇੱਕ ਇੱਕ।
ਚੰਗਾ ਰਹਿਣ ਦੇ ਯਾਰ।